ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ। ਜੇ ਤੁਹਾਨੂੰ ਸਾਡੇ ਸੂਟ ਵਧੀਆ ਲੱਗਦੇ ਨੇ ਤਾਂ ਮੈਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਵਰਕ ਵਾਲੇ ਨੇਗੇ। ਇਹਨਾਂ ਨੂੰ ਦੇਖ ਕੇ ਤੁਸੀਂ ਆਰਡਰ ਦੇ ਸਕਦੇ ਹੋਗੇ ਜਾਂ ਤੁਸੀਂ ਆਪਣਾ ਡਿਜ਼ਾਈਨ ਵੀ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ ਵੀ ਸਾਡਾ ਸੂਟ ਹੈਗਾ ਜਿਹੜਾ ਇਸ ਤਰ੍ਹਾਂ ਦਾ ਰੈਡੀ ਕਰ ਦਿਓ, ਤਾਂ ਆਪਾਂ ਕਰ ਦਾਂਗੇ। ਤੁਸੀਂ ਆਪਣਾ ਡਿਜ਼ਾਈਨ ਕੋਈ ਵੀ ਸਾਡੇ ਨਾਲ ਸ਼ੇਅਰ ਕਰ ਸਕਦੇ ਹੋਗੇ, ਸੇਮ ਸੂਟ ਹੈਗਾ ਜਿਹੜਾ ਰੈਡੀ ਹੋ ਜਾਊਗਾ। ਕੋਈ ਵੀ ਤੁਸੀਂ ਹੈਂਡ ਵਰਕ ਦੇ ਵਿੱਚ, ਆਰੀ ਵਰਕ ਦੇ ਵਿੱਚ, ਮਸ਼ੀਨ ਵਰਕ ਦੇ ਵਿੱਚ, ਜਿੱਦਾਂ ਵੀ ਤੁਸੀਂ ਆਰਡਰ ਦੇਣਾ ਚਾਹੁੰਦੇ ਹੋਗੇ ਤਾਂ ਤੁਸੀਂ ਦੇ ਸਕਦੇ ਹੋਗੇ। ਕਾਫੀ ਭੈਣਾਂ ਹਨਾ ਘਰ ਵਿਜ਼ਿਟ ਕਰ ਜਾਂਦੀਆਂ ਨੇਗੀਆਂ, ਘਰੋਂ ਹੀ ਮਤਲਬ ਇੱਥੇ ਬੁਟੀਕ ਤੋਂ ਸੂਟ ਲੈ ਜਾਂਦੀਆਂ ਨੇਗੀਆਂ। ਤਾਂ ਜੇ ਤੁਸੀਂ ਮੇਰੇ ਨੇੜੇ ਦੇ ਹੋਵੋਗੇ, ਸਮਾਣੇ ਦੇ ਹਨਾ, ਸਮਾਣੇ ਦੇ ਨੇੜੇ ਤੇੜੇ ਹੋਵੋਗੇ ਤਾਂ ਤੁਸੀਂ ਜ਼ਰੂਰ ਵਿਜ਼ਿਟ ਕਰ ਸਕਦੇ ਹੋਗੇ। ਘਰ ਤੋਂ ਆ ਕੇ ਸੂਟ ਹੈਗਾ ਜਿਹੜਾ ਲਿਜਾ ਸਕਦੇ ਹੋ, ਪਰ ਪਲੀਜ਼ ਪਹਿਲਾਂ ਫੋਨ ਕਰਕੇ ਆਇਓ। ਕਈ ਵਾਰ ਅਸੀਂ ਘਰ ਨਹੀਂ ਹੁੰਦੇ ਹੈਗੇ, ਕੰਮ ਕਾਰ ਦੇ ਵਿੱਚ ਨਾ ਬਾਹਰ ਗਏ ਹੁੰਦੇ ਹੈਗੇ, ਤਾਂ ਤੁਸੀਂ ਫਿਰ ਟਾਈਮ ਲੈ ਕੇ ਮੇਰੇ ਤੋਂ ਨਾ ਉਸ ਟਾਈਮ ਤੁਸੀਂ ਆ ਸਕਦੇ ਹੋਗੇ, ਘਰ ਵਿਜ਼ਿਟ ਕਰ ਸਕਦੇ ਹੋਗੇ, ਘਰ ਤੋਂ ਵੀ ਸੂਟ ਤੁਸੀਂ ਦੇਖ ਕੇ ਲਿਜਾ ਸਕਦੇ ਹੋਗੇ। ਆਰਡਰ ਹੈ ਵਰਕ ਵਗੈਰਾ ਦਾ, ਤੁਸੀਂ ਘਰ ਆ ਕੇ ਵੀ ਫੈਬਰਿਕ ਦੇਖ ਕੇ ਸੂਟ ਨੇਗੇ ਜਿਹੜੇ ਤਿਆਰ ਕਰਵਾ ਸਕਦੇ ਹੋਗੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਸਭ ਤੋਂ ਪਹਿਲਾਂ ਆਪਾਂ ਡਿਜ਼ਾਈਨ ਦਿਖਾਉਣਾਗੇ ਜਿਹੜਾ ਆਪਣਾ ਸਭ ਤੋਂ ਵੱਧ ਡਿਜ਼ਾਈਨ ਹੈਗਾ ਜਿਹੜਾ ਰੈਡੀ ਹੋਇਆ ਹੈਗਾ। ਇਸ ਤਰ੍ਹਾਂ ਦੇਖੋ, ਨੈਕ ਦਾ ਡਿਜ਼ਾਈਨ ਹੈਗਾ ਇਦਾਂ। ਲਓ ਜੀ, ਇਸ ਤਰ੍ਹਾਂ ਹੀ ਡਿਜ਼ਾਈਨ ਆਊਗਾ। ਇਹ ਆਊਗਾ ਜੀ ਨੈਕ ਦੇ ਉੱਪਰ ਆਊਗਾ ਤੇ ਤੁਸੀਂ ਦੇਖ ਸਕਦੇ ਹੋਗੇ ਵੀ ਇਦਾਂ ਹੀ ਨੈਕ ਦੇ ਉੱਪਰ ਡਿਜ਼ਾਈਨ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਲੱਗੂਗਾ ਰੈਡੀ ਹੋ ਕੇ। ਠੀਕ ਹੈ ਜੀ। ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਚਾਕਾਂ ਤੇ ਆ ਜਾਊਗਾ ਇਸ ਤਰ੍ਹਾਂ, ਤੇ ਫਿਰ ਆ ਜਾਊਗਾ ਜੀ ਇਸ ਤਰ੍ਹਾਂ ਕੰਮ ਆ ਜਾਊਗਾ, ਬਾਹਾਂ ਤੇ ਆ ਜਾਊਗਾ। ਤੇ ਇਹਦੇ ਨਾਲ ਆਪਾਂ ਰੱਖਾਂਗੇ ਫੁੱਲ ਪਿਓਰ ਔਰਗੈਂਜ਼ਾ ਦੁਪੱਟਾ। ਇਹਦਾ ਪ੍ਰਾਈਸ ਹੈ ਜਿਹੜਾ 4500 ਹੈ, ਪਲੱਸ ਤੁਹਾਨੂੰ ਦੁਪੱਟਾ ਰੈਡੀ ਹੋ ਕੇ ਮਿਲੂਗਾ ਨਾਲ। ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਸੇਮ ਕਲਰ ਤੇ ਵੀ ਰੈਡੀ ਕਰਾ ਸਕਦੇ ਹੋ, ਨਹੀਂ ਪਿਕਚਰਸ ਸ਼ੇਅਰ ਕਰਵਾ ਸਕਦੇ ਹੋਗੇ ਤੁਸੀਂ ਸਾਡੇ ਤੋਂ, ਤੁਸੀਂ ਉਹਦੇ ਉੱਪਰ ਸਿਲੈਕਟ ਕਰਕੇ ਸੂਟ ਹੈਗਾ ਜਿਹੜਾ ਲੈ ਸਕਦੇ ਹੋ। ਠੀਕ ਹੈ ਜੀ। ਇਹਦੇ ਨਾਲ ਦੇ ਦੋ ਸੂਟ ਰੈਡੀ ਹੋ ਕੇ ਆਏ ਨੇਗੇ। ਇਹਦੇ ਬਾਟਮ ਤੇ ਵੀ ਵਰਕ ਹੈਗਾ ਇਦਾਂ, ਉਹ ਸੌਰੀ, ਆਹ ਸੀ ਇਹਦੀ ਬਾਟਮ, ਤੇ ਇਹ ਬਾਟਮ ਤੇ ਵੀ ਵਰਕ ਹੈਗਾ ਇਦਾਂ ਰੈੱਡ ਕਲਰ ਦੇ ਵਿੱਚ। ਇੱਕ ਇਹੀ ਸੇਮ ਸੂਟ ਇਹ ਬਾਂਦਨੀ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ, ਫੈਬਰਿਕ ਵੀ ਤੁਹਾਨੂੰ ਮੈਂ ਦੱਸ ਦਿੰਨੀ ਹਾਂ ਹਨਾ। ਫਿਰ ਸੇਮ ਸੂਟ ਹੈਗਾ ਜਿਹੜਾ ਇਦਾਂ ਹਨਾ ਰੈਡੀ ਕੀਤਾ ਹੈਗਾ ਆਪਾਂ ਇਸ ਕਲਰ ਤੇ। ਦੇਖੋ, ਕਲਰ ਅਲੱਗ-ਅਲੱਗ ਲਾਏ ਨੇਗੇ, ਇਹ ਵੀ ਕਾਫੀ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ ਕਲਰ। ਲਓ ਜੀ, ਇਸ ਤਰ੍ਹਾਂ ਸਾਰੇ ਸੂਟ ਨੇ ਜਿਹੜੇ ਕਸਟਮਰ ਦੇ ਨੇਗੇ, ਤੁਸੀਂ ਕਸਟਮਰਾਂ ਦੇ ਨੇਗੇ। ਜੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋ ਔਨ ਆਰਡਰ। ਲਓ ਜੀ, ਇਹ ਆ ਜਾਊਗਾ, ਚਾਕਾਂ ਤੇ ਕੰਮ ਆ ਜਾਊਗਾ। ਸੇਮ ਹੀ ਵਰਕ ਹੋਇਆ ਹੋਇਆਗਾ, ਬਾਟਮ ਤੇ ਵਰਕ ਹੋਇਆ ਹੋਇਆਗਾ ਸੇਮ ਇਦਾਂ। ਦੇਖੋ, ਸਾਰਾ ਕੰਮ ਹੈ ਜਿਹੜਾ ਮਸ਼ੀਨ ਦਾ ਹੋਇਆ ਹੋਇਆਗਾ। ਨੀਟ ਐਂਡ ਕਲੀਨ ਤੁਹਾਨੂੰ ਕੰਮ ਮਿਲੂਗਾ, ਬਿਲਕੁਲ ਪਰਫੈਕਟ। ਲਓ ਜੀ, ਇਸ ਤਰ੍ਹਾਂ ਇਹ ਹੈਗਾ ਜੀ ਬਾਹਾਂ ਦੇ ਉੱਪਰ ਕੰਮ, ਠੀਕ ਹੈ ਜੀ। ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਜਿਹੜਾ ਮੈਂ ਵੀਅਰ ਕੀਤਾ ਹੋਇਆ ਸੀਗਾ ਸੂਟ, ਰੈੱਡ, ਸੌਰੀ, ਗ੍ਰੀਨ ਤੇ ਵਾਈਟ ਬਾਟਮ ਨਾਲ। ਤਾਂ ਤੁਸੀਂ ਇਹ ਭੈਣ ਨੇ ਨਾ ਆਲ ਓਵਰ ਸੂਟ ਦੇ ਉੱਪਰ ਵਰਕ ਕਰਵਾਇਆ ਸੇਮ ਮੇਰੇ ਨਾਲ ਦਾ। ਇਸ ਤਰ੍ਹਾਂ ਦੇਖੋ ਨੈਕ ਬਣਿਆ ਹੋਇਆ ਹੈਗਾ ਤੇ ਸਿਰਫ ਇਹਦੀਆਂ ਬਾਹਾਂ ਸੀਗੀਆਂ, ਨੈਕ ਸੀ, ਬਾਟਮ ਸੀ। ਇਸ ਤਰ੍ਹਾਂ ਇਹਦੀਆਂ ਬਾਹਾਂ ਬਣੀਆਂ ਹੋਈਆਂ ਨੇਗੀਆਂ। ਲਓ ਜੀ, ਕੰਮ ਤੁਸੀਂ ਦੇਖ ਸਕਦੇ ਹੋ, ਸਾਰਾ ਜ਼ੀਰੋ ਟਾਂਕੇ ਤੇ ਹੋਇਆ ਹੋਇਆ ਹੈਗਾ। ਫਿਰ ਇਹਦੀ ਜਿਹੜੀ ਬਾਟਮ ਹੈ, ਬਾਟਮ ਤੇ ਵਰਕ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਵਰਕ ਹੈਗਾ ਬਾਟਮ ਦੇ ਉੱਪਰ। ਸੇਮ ਮੇਰਾ ਵਾਈਟ ਤੇ ਗ੍ਰੀਨ ਸੀਗਾ, ਵਾਈਟ ਤੇ ਗ੍ਰੀਨ ਦੇ ਉੱਪਰ ਵੀ ਰੈਡੀ ਹੋਇਆਗਾ। ਲਓ ਜੀ, ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਰੰਗੀਲਾ ਸਿਲਕ ਦੇ ਉੱਪਰ ਆਪਾਂ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਰੈਡੀ ਕੀਤਾ ਹੈਗਾ। ਇਹ ਆ ਜਾਊਗਾ, ਬਾਹਾਂ ਦਾ ਕੰਮ ਆ ਜਾਊਗਾ, ਮਿਰਰ ਵਰਕ ਕੀਤਾ ਹੈਗਾ। ਤੁਸੀਂ ਸੇਮ ਸੂਟ ਵੀ ਰੈਡੀ ਕਰਾ ਸਕਦੇ ਹੋਗੇ ਇਹਦੇ ਨਾਲ ਦਾ। ਲਓ ਜੀ, ਮਿਰਰ ਵਰਕ ਹੈਗਾ, ਦੇਖੋ ਇਸ ਤਰ੍ਹਾਂ ਹਨਾ। ਤੇ ਕੰਮ ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਹੀ ਹੈਗਾ ਬਿਲਕੁਲ ਹਨਾ, ਨੀਟ ਐਂਡ ਕਲੀਨ ਹੈ। ਜੋ ਵੀਡੀਓ ਦੇ ਵਿੱਚ ਦਿਖਾਇਆ ਜਾਊਗਾ, ਉਹੀ ਤੁਹਾਡੇ ਘਰ ਤੱਕ ਆਊਗਾ ਕੰਮ ਰੈਡੀ ਹੋ ਕੇ। ਫਿਰ ਇਸ ਤੋਂ ਬਾਅਦ ਆ ਜਾਊਗਾ ਇਹਦਾ ਬੈਕ ਨੈਕ ਬਣਿਆ ਹੋਇਆ ਹੈਗਾ। ਇਹ ਬੈਕ ਨੈਕ ਦੇ ਉੱਪਰ ਆਊਗਾ ਫਲਾਰ। ਇਹ ਸਟਿਚਿੰਗ ਲਈ ਜਾਊਗਾ ਸੂਟ ਤੇ ਜਦੋਂ ਸਟਿਚ ਹੋ ਕੇ ਆ ਗਿਆ ਤਾਂ ਸਟਾਈਲ ਵੀ ਬਹੁਤ ਜ਼ਿਆਦਾ ਸੋਹਣਾ ਰੈਡੀ ਹੋਊਗਾ। ਫਿਰ ਮੈਂ ਤੁਹਾਨੂੰ ਜ਼ਰੂਰ ਸ਼ੋਅ ਕਰੂੰਗੀ ਦੁਬਾਰਾ ਫਿਰ। ਇਸ ਦੀਆਂ ਬਾਹਾਂ ਹੀ ਸੀਗੀਆਂ ਤੇ ਪਲੱਸ ਬਸ ਇੱਕ ਬੈਕ ਨੈਕ ਦੇ ਉੱਪਰ ਵਰਕ ਹੋਇਆ ਹੋਇਆ ਹੈਗਾ। ਲਓ ਜੀ, ਤੁਸੀਂ ਸੇਮ ਫੈਬਰਿਕ ਤੇ ਸੂਟ ਹੈ ਜਿਹੜਾ ਰੈਡੀ ਕਰਾ ਸਕਦੇ ਹੋਗੇ। ਫਿਰ ਇਸ ਤੋਂ ਬਾਅਦ ਆ ਜਾਊਗਾ ਜੀ, ਕਰੇਪ ਤੇ ਰੈਡੀ ਕੀਤਾ ਹੈਗਾ ਸੂਟ ਆਪਾਂ ਕਾਫੀ ਜ਼ਿਆਦਾ ਸੋਹਣਾ। ਲਓ ਜੀ, ਇਸ ਤਰ੍ਹਾਂ ਤੁਸੀਂ ਦੇਖ ਸਕਦੇ, ਕਰੇਪ ਦੇ ਉੱਪਰ ਰੈਡੀ ਕੀਤਾ ਹੈਗਾ। ਵਿੱਚ ਬੂਟੀਆਂ ਆ ਜਾਣਗੀਆਂ, ਬੂਟੀਆਂ ਤੋਂ ਬਾਅਦ ਫਿਰ ਨੀਚੇ ਘੇਰਾ ਬਣਿਆ ਹੋਇਆ ਹੈਗਾ। ਇਸ ਤਰ੍ਹਾਂ ਘੇਰਾ ਬਣਿਆ ਹੋਇਆ ਹੈਗਾ ਤੇ ਬਾਹਾਂ ਆ ਜਾਣਗੀਆਂ ਪਲੱਸ ਇਹਦੀਆਂ। ਇਸ ਤਰ੍ਹਾਂ ਬਾਹਾਂ ਬਣੀਆਂ ਹੋਈਆਂ ਨੇ ਇਹ ਵਾਲੀਆਂ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆ ਜਾਊਗਾ ਜੀ ਸੇਮ ਸੂਟ ਗ੍ਰੀਨ ਤੇ ਵਾਈਟ ਬਾਟਮ ਨਾਲ ਹਨਾ, ਜਿੱਦਾਂ ਕਿ ਮੇਰਾ ਰੈਡੀ ਕੀਤਾ ਹੋਇਆ ਸੀਗਾ ਉੱਦਾਂ ਆਪਾਂ ਰੈਡੀ ਕੀਤਾ ਹੈਗਾ, ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ, ਠੀਕ ਹੈ ਜੀ। ਇਹਦੇ ਨਾਲ ਦਾ ਮੈਂ ਤੁਹਾਨੂੰ ਸੂਟ ਹੈ ਪਹਿਲਾਂ ਯੈਲੋ ਦੇ ਵਿੱਚ ਵੀ ਦਿਖਾ ਚੁੱਕੀ ਹਾਂਗੀ। ਤੇ ਇਦਾਂ ਇਹ ਬਾਹਾਂ ਦਾ ਮਤਲਬ ਵਰਕ ਹੈਗਾ, ਪਲੱਸ ਬਾਟਮ ਤੇ ਵਰਕ ਹੈਗਾ, ਸੇਮ ਵਰਕ ਹੈਗਾ ਇਦਾਂ। ਦੇਖੋ, ਬਹੁਤ ਮਤਲਬ ਗੋਡਿਆਂ ਤੱਕ ਵਰਕ ਆ ਜਾਊਗਾ ਇਹ ਵਾਲਾ। ਇਹਦੇ ਨਾਲ ਦੇ ਸੂਟ ਨੇ ਜਿਹੜੇ ਰੈਡੀ ਹੋਏ ਨੇਗੇ। ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਜਾਰਜਟ ਦੇ ਉੱਪਰ ਸੂਟ ਹੈਗਾ, ਦੇਖੋ ਰੈਡੀ ਕੀਤਾ ਹੈਗਾ।
ਇਹਦਾ ਇਸ ਤਰ੍ਹਾਂ ਆਪਾਂ ਨੈਕ ਰੱਖਿਆ ਹੈਗਾ, ਤੁਸੀਂ ਨੈਕ ਦੇਖ ਸਕਦੇ ਹੋ, ਵਿੱਚ ਬੂਟੀ ਆ ਜੂਗੀ ਸਾਰੇ। ਤੇ ਇਹਦੀਆਂ ਬਾਹਾਂ ਤੁਹਾਨੂੰ ਆਪਾਂ ਸ਼ੋਅ ਕਰ ਦਿੰਦੇ ਹਾਂ ਵੀ ਕਿੱਦਾਂ ਬਣਾਈਆਂ ਨੇ। ਇਸ ਤਰ੍ਹਾਂ ਬੂਟੀ ਲਗਾਈ ਹੈ। ਇਹ ਵੀ ਜਦੋਂ ਹੁਣ ਰੈਡੀ ਹੋ ਕੇ ਆ ਗਿਆ ਤਾਂ ਫਿਰ ਤੁਹਾਨੂੰ ਜ਼ਰੂਰ ਸ਼ੋਅ ਕਰੂੰਗੀ ਮੈਂ ਦੁਬਾਰਾ। ਫਿਰ ਜਾਰਜਟ ਤੇ ਸੈਮੀ ਜਾਰਜਟ ਦੇ ਉੱਪਰ, ਇਹਦੇ ਉੱਪਰ ਸੂਟ ਨੇਗੇ ਜਿਹੜੇ ਕਾਫੀ ਜ਼ਿਆਦਾ ਸੋਹਣੇ ਰੈਡੀ ਹੁੰਦੇ ਨੇਗੇ। ਜਿਹੜਾ ਇਹ ਵਾਲਾ ਸਟਾਈਲ ਆ ਹਨਾ, ਇਹ ਨੈਕ ਦਾ ਸਟਾਈਲ ਹੈਗਾ ਇੱਦਾਂ, ਇਸ ਤਰ੍ਹਾਂ। ਮਤਲਬ ਜਿਹੜਾ ਨੈਕ ਹੈਗਾ ਹਨਾ, ਉਹ ਤੁਸੀਂ ਦੇਖ ਸਕਦੇ ਹੋਗੇ ਵੀ ਨੀਚੇ ਤੱਕ ਦੇਖੋ ਇਦਾਂ ਆਊਗਾ। ਜਦੋਂ ਇੱਥੇ ਨੈਕ ਬਣ ਜਾਊਗਾ ਫਿਰ ਇਹ ਨੈਕ ਇਦਾਂ ਆ ਜਾਊਗਾ, ਠੀਕ ਹੈ। ਤੇ ਪਲੱਸ ਬਾਹਾਂ ਨੇਗੀਆਂ, ਕਾਫੀ ਜ਼ਿਆਦਾ ਸੋਹਣੀਆਂ ਬਾਹਾਂ ਰੈਡੀ ਕੀਤੀਆਂ ਹੋਈਆਂ ਨੇਗੀਆਂ। ਦੇਖੋ ਬਹੁਤ ਜ਼ਿਆਦਾ ਸੋਹਣਾ ਸਟਾਈਲ ਬਣੂਗਾ ਨੈਕ ਦਾ। ਤੇ ਬਾਹਾਂ ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਆਪਾਂ ਦੁਪੱਟਾ ਰੱਖਾਂਗੇ, ਲੜਾਂ ਤੋਂ ਟਾਈ ਐਂਡ ਡਾਈ ਰੱਖਾਂਗੇ ਤੇ ਸੈਂਟਰ ਦੇ ਵਿੱਚੋਂ ਕਾਫੀ ਦੁਪੱਟਾ ਰੱਖਾਂਗੇ। ਇਸ ਤਰ੍ਹਾਂ ਇਹ ਬਾਹਾਂ ਬਣੀਆਂ ਹੋਈਆਂ ਨੇ। ਦੇਖੋ ਵੈਲ ਬਾਜੂ ਬਣਾਵਾਂਗੇ ਪਾਕਿਸਤਾਨੀ ਸਟਾਈਲ ਦੇ ਵਿੱਚ ਸੂਟ, ਥੋੜਾ ਜਿਹਾ ਉੱਚਾ ਤੇ ਫਰਸੀ ਸਲਵਾਰ ਨਾਲ ਆਪਾਂ ਰੈਡੀ ਕਰਾਂਗੇ ਸੂਟ ਇਹ ਵਾਲਾ। ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਕਰੇਪ ਦੇ ਉੱਪਰ ਰੈਡੀ ਕੀਤਾ ਹੋਇਆਗਾ ਸੂਟ। ਲਓ ਜੀ, ਕਰੇਪ ਦੇ ਉੱਪਰ ਇਹ ਆ ਜਾਊਗਾ, ਸਿਰਫ ਬਾਹਾਂ ਤੇ ਵਰਕ ਆ ਜਾਊਗਾ ਇਦਾਂ। ਬਹੁਤ ਹੈਵੀ ਦੇਖੋ ਕੰਮ ਹੈਗਾ, ਸੌਰੀ, ਇਹ ਘੇਰੇ ਤੇ ਵਰਕ ਆ ਜਾਊਗਾ, ਚਾਕਾਂ ਤੇ ਆ ਜਾਊਗਾ ਕੰਮ, ਠੀਕ ਹੈ ਜੀ। ਇਹ ਇਸ ਤਰ੍ਹਾਂ ਚਾਕਾਂ ਤੇ ਆ ਜਾਊਗਾ ਕੰਮ, ਦੇਖਿਓ ਤੁਸੀਂ ਹੈ ਨਾ, ਕੰਮ ਤੁਸੀਂ ਨੇੜੇ ਤੋਂ ਵੀ ਦੇਖ ਸਕਦੇ ਹੋਗੇ ਸਾਰਾ। ਤੇ ਬਾਹਾਂ ਦਾ ਮੈਂ ਤੁਹਾਨੂੰ ਕੰਮ ਦਿਖਾ ਦਿੰਨੀ ਆ। ਇਹ ਵਾਲਾ ਵਰਕ ਹੈ ਜਿਹੜਾ ਬਾਟਮ ਤੇ ਆ ਜਾਊਗਾ ਇਸ ਤਰ੍ਹਾਂ, ਠੀਕ ਹੈ ਜੀ। ਤੇ ਬਾਟਮ ਹੈ ਜਿਹੜੀ ਤੁਸੀਂ ਜ਼ਰੂਰ ਮੈਨੂੰ ਮੈਂਸ਼ਨ ਕਰ ਦਿਆ ਕਰੋ ਵੀ ਸਾਡੀ ਸਟ੍ਰੇਟ ਬਾਟਮ ਬਣਨੀ ਹੈ ਜਾਂ ਪਟਿਆਲਾ ਬਣਨੀ ਹੈ, ਜਿੱਦਾਂ ਵੀ ਹਨਾ ਤੁਸੀਂ ਬਣਵਾਉਣਾ ਚਾਹੁੰਦੇ ਹੋਗੇ ਉੱਦਾਂ ਰੈਡੀ ਹੋ ਜੂ। ਲਓ ਜੀ, ਤੇ ਇਹ ਵੀ ਕਰੇਪ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ ਸੂਟ ਹੈਗਾ। ਫਿਰ ਇਸ ਤੋਂ ਬਾਅਦ ਆ ਗਿਆ ਜੀ ਰੰਗੀਲਾ ਸਿਲਕ ਦੇ ਉੱਪਰ ਆਪਾਂ ਸੂਟ ਹੈ ਜਿਹੜਾ ਰੈਡੀ ਕੀਤਾ ਹੈਗਾ। ਇਹ ਵੀ ਬਹੁਤ ਜ਼ਿਆਦਾ ਸੋਹਣਾ ਪੀਸ ਰੈਡੀ ਹੋਇਆ ਹੈਗਾ। ਇਸ ਤਰ੍ਹਾਂ ਇਹ ਕੰਮ ਆ ਗਿਆ ਦੇਖੋ, ਸੈਂਟਰ ਦੇ ਵਿੱਚ ਨੈਕ ਪਲੱਸ ਚੈਸਟ ਦੇ ਉੱਪਰ ਇਦਾਂ ਵਰਕ ਆ ਜਾਊਗਾ, ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ ਵਰਕ ਆ ਜੂ ਚੈਸਟ ਤੇ। ਫਿਰ ਸੈਂਟਰ ਦੇ ਵਿੱਚ ਸੈਂਟਰ ਪੈਨਲ ਨੇਗੇ ਇਦਾਂ। ਫਿਰ ਇਸ ਤੋਂ ਬਾਅਦ ਆ ਜਾਣਗੇ ਜੀ ਘੇਰੇ ਦੇ ਉੱਪਰ ਕੰਮ ਆ ਜਾਊਗਾ ਇਸ ਤਰ੍ਹਾਂ, ਦੇਖੋ ਤੁਸੀਂ ਦੇਖ ਸਕਦੇ ਹੋਗੇ ਇਹ ਘੇਰੇ ਤੇ ਕੰਮ ਆ ਜਾਊਗਾ।
ਤੇ ਇਹਨੂੰ ਤੁਸੀਂ ਕੋਈ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਬੈਕ ਤੇ ਬੁੱਟੀ ਆ ਜੂਗੀ ਇਸ ਤਰ੍ਹਾਂ, ਇਹ ਬੈਕ ਤੇ ਬੁੱਟੀ ਬਣੀ ਹੋਈ ਹੈਗੀ ਸਾਰੀ। ਤੇ ਪਲੱਸ ਇਹਦੀਆਂ ਬਾਹਾਂ ਮੈਂ ਤੁਹਾਨੂੰ ਸ਼ੋਅ ਕਰ ਦਿੰਦੀ ਵੀ ਕਿੱਦਾਂ ਰੈਡੀ ਕੀਤੀ ਹੋਈ ਨੇ। ਇਹ ਬਾਹਾਂ ਆ ਜਾਣਗੀਆਂ, ਠੀਕ ਹੈ ਜੀ। ਜਦੋਂ ਸਿਲਾਈ ਹੋ ਕੇ ਆ ਗਿਆ, ਫਿਰ ਤੁਹਾਨੂੰ ਸੂਟ ਦਿਖਾਵਾਂਗੇ ਵੀ ਕਿੱਦਾਂ ਰੈਡੀ ਹੋਇਆਗਾ। ਫਿਰ ਇਹ ਡਾਟਸ ਵਾਲਾ ਸਟੱਫ ਹੈਗਾ, ਇਹਦੇ ਵਿੱਚ ਸੇਮ ਕਲਰ ਆਪਣੇ ਕੋਲੇ ਅਵੇਲੇਬਲ ਹੈਗਾ ਰੈੱਡ ਦੇ ਵਿੱਚ। ਇਹਦੇ ਵਿੱਚ ਸਿਰਫ ਆਪਾਂ ਬੁੱਟੀਆਂ ਪਾਈਆਂ ਨੇਗੀਆਂ ਇਸ ਤਰ੍ਹਾਂ। ਇਹ ਵੀ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਰਿਹਾ ਹੈਗਾ ਸੂਟ। ਕਾਫੀ ਸੋਹਣੇ ਸੂਟ ਇਹਦੇ ਪਹਿਲਾਂ ਵੀ ਰੈਡੀ ਹੋਏ ਨੇਗੇ। ਇਸ ਤਰ੍ਹਾਂ ਬੁੱਟੀਆਂ ਆ ਜਾਣਗੀਆਂ ਸਾਰੇ ਸੈਂਟਰ ਦੇ ਵਿੱਚ ਤੇ ਪਲੱਸ ਇਹ ਆ ਜਾਊਗਾ ਜੀ, ਬਾਹਾਂ ਤੇ ਕੰਮ ਆ ਜਾਊਗਾ ਇਦਾਂ। ਇਹਦੇ ਨਾਲ ਬਾਟਮ ਹੈ ਜਿਹੜੀ ਭੈਣ ਹੋਣਾਂ ਨੇ ਸਕਿਨ ਰੱਖੀ ਹੈਗੀ, ਕਹਿੰਦੇ ਅਸੀਂ ਸਕਿਨ ਬਾਟਮ ਨਾਲ ਰੈਡੀ ਕਰਵਾਉਣਾ ਹੈਗਾ ਸੂਟ। ਤੁਸੀਂ ਆਲ ਓਵਰ ਸੂਟ ਵੀ ਰੈਡੀ ਕਰਾ ਸਕਦੇ ਹੋਗੇ ਇਹ ਵਾਲਾ, ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋਗੇ ਆਲ ਓਵਰ ਵੀ ਕਰਾ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ, ਸਾਡੇ ਵਰਕ ਵਾਲੇ ਸੂਟ ਨੇਗੇ, ਪਸੰਦ ਆਏ ਹੋਣਗੇ। ਤੁਸੀਂ ਇਹਦੇ ਵਿੱਚੋਂ ਵੀ ਡਿਜ਼ਾਈਨ ਸਾਨੂੰ ਚੱਕ ਕੇ ਸ਼ੇਅਰ ਕਰ ਸਕਦੇ ਹੋ ਵੀ ਸਾਡਾ ਇਸ ਤਰ੍ਹਾਂ ਦਾ ਸੂਟ ਹੈਗਾ ਜਿਹੜਾ ਰੈਡੀ ਕਰ ਦਿਓ। ਪਰ ਵਰਕ ਵਾਲੇ ਸੂਟ ਦੀ ਜਿਹੜੀ ਪੇਮੈਂਟ ਹੈ, ਹਾਫ ਪੇਮੈਂਟ ਆਪਾਂ ਪਹਿਲਾਂ ਕਰਾਉਣੇ, ਹਾਫ ਪੇਮੈਂਟ ਆਪਾਂ ਬਾਅਦ ਚੋਂ ਕਰਾਉਣੇ ਹੈਗੇ। ਕਾਫੀ ਭੈਣਾਂ ਹਨਾ, ਕਿਉਂਕਿ ਇੱਕ ਦੋ ਵਾਰ ਹੋ ਚੁੱਕਿਆ ਹੈਗਾ, ਕਾਫੀ ਭੈਣਾਂ ਵਰਕ ਕਰਵਾ ਕੇ ਸੂਟ ਨੇਗੇ ਜਿਹੜੇ ਛੱਡ ਦਿੰਦੀਆਂ ਨੇਗੀਆਂ, ਕਿਉਂਕਿ ਹੁਣ ਆਪਾਂ ਹਨਾ ਦੇਖੋ ਪਿਆਰ ਨਾਲ ਪਿਆਰ ਰਿਹਾ ਭੈਣਾਂ ਨਾਲ ਹਨਾ। ਚਲੋ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਮੈਨੂੰ ਇੰਨੀ ਸਪੋਰਟ ਤੱਕ ਕੀਤੀ, ਇੱਥੇ ਤੱਕ ਲਿਆਂਦਾ ਹਨਾ। ਤੇ ਮਤਲਬ ਪੇਮੈਂਟ ਹੈ ਜਿਹੜੀ ਹਾਫ, ਜਦੋਂ ਤੁਹਾਡੀ ਪੇਮੈਂਟ ਪੈ ਗਈ ਫਿਰ ਤੁਹਾਡਾ ਸੂਟ ਹੈਗਾ ਜਿਹੜਾ ਆਰਡਰ ਤੇ ਲੱਗੂਗਾ। ਉਸ ਤੋਂ ਪਹਿਲਾਂ ਕੋਈ ਵੀ ਤੁਹਾਡਾ ਸੂਟ ਹੈਗਾ ਵਰਕ ਤੇ ਨਹੀਂ ਲੱਗੂਗਾ। ਤੇ ਤੁਸੀਂ ਫੁੱਲ ਵੀ ਕਰ ਸਕਦੇ ਹੋ, ਹਾਫ ਵੀ ਕਰ ਸਕਦੇ ਹੋ, ਜਿੱਦਾਂ ਤੁਸੀਂ ਚਾਹੋ ਆਪਣੀ, ਜਿੱਦਾਂ ਤੁਹਾਡੀ ਮਰਜ਼ੀ ਹੈ ਉਦਾਂ ਤੁਸੀਂ ਆਪਣੀ ਪੇਮੈਂਟ ਹੈ ਜਿਹੜੀ ਕਰ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਇੱਕ ਜਿਹੜੀਆਂ ਭੈਣਾਂ ਨੂੰ ਪਾਰਸਲ ਰਿਸੀਵ ਹੋ ਜਾਂਦੇ ਨੇ, ਮੈਨੂੰ WhatsApp ਤੇ ਮੈਸੇਜ ਕਰ ਦਿਓ। ਸਾਰੀਆਂ ਭੈਣਾਂ ਨੂੰ ਹੱਥ ਜੋੜ ਕੇ ਰਿਕੁਐਸਟ ਹੈ, ਪਲੀਜ਼ ਆਪਣਾ ਹਨਾ ਤੁਸੀਂ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ ਹਨਾ ਵੀ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਵੀ ਕਿੱਦਾਂ ਹਨਾ ਤੁਹਾਨੂੰ ਲੱਗੇ। ਤੁਸੀਂ ਮੈਨੂੰ WhatsApp ਤੇ ਦੱਸ ਦਿੰਦੇ ਹੋਗੇ ਜਰੂਰ, ਕਮੈਂਟ ਦੇ ਵਿੱਚ ਜਰੂਰ ਦੱਸਿਆ ਕਰੋ ਵੀਡੀਓ ਦੇ ਨੀਚੇ ਵੀ ਕਿਵੇਂ ਦੇ ਲੱਗੇ। ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।